ਸਮਰਾਲਾ ਵਿੱਚ ਤੜਕਸਾਰ ਤੇਜ਼ ਬਾਰਿਸ਼ ਨੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ, ਉੱਥੇ ਹੀ ਮੁਸ਼ਕਲਾਂ ਵੀ ਖੜ੍ਹੀਆਂ ਕਰ ਦਿੱਤੀਆਂ। ਸਮਰਾਲਾ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਪਾਣੀ ਜਮ੍ਹਾਂ ਹੋ ਗਿਆ, ਜਿਸ ਕਾਰਨ ਦੁਕਾਨਦਾਰਾਂ ਨੂੰ ਅਤੇ ਘਰ ਵਾਸੀਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਹ ਉਹਨਾਂ ਦੇ ਲਈ ਕੋਈ ਵੀ ਨਵੀਂ ਗੱਲ ਨਹੀਂ ਹੈ, ਪਿਛਲੇ ਪੱਚੀ ਤੀਹ ਸਾਲਾਂ ਤੋਂ ਇਸ ਮੁਸੀਬਤ ਨਾਲ ਜੂਝ ਰਹੇ ਹਨ। ਉਹਨਾਂ ਦੀ ਦੁਕਾਨ ਤੇ ਖੜ੍ਹੇ ਪਾਣੀ ਕਾਰਨ ਕੋਈ ਗ੍ਰਾਹਕ ਵੀ ਨਹੀਂ ਆਉਂਦਾ।
ਆ ਚੌੜਾ ਬਾਜ਼ਾਰ ਜੀ, ਭੁਪਿੰਦਰ
ਆਮ
ਕੀ ਨਾਮ ਹੈ ਜੀ?
ਸਿੰਘ।
ਹਾਂ, ਕੀ ਪ੍ਰੋਬਲਮ ਆ ਰਹੀ ਹੈ, ਕਿੰਨੀ ਦੇਰ ਤੋਂ ਆ ਜਿਹੜਾ ਬਾਰਿਸ਼ ਦੇ ਕਾਰਨ ਅੱਜ ਪਾਣੀ ਖੜਿਆ ਵਾ ਤੇ ਦੁਕਾਨਦਾਰੀ ਤੇ ਕਿੰਨਾ ਕੁ ਅਸਰ ਪੈਂਦਾ ਇਹਦਾ?
ਹਾਂਜੀ, ਇਹਨੂੰ ਤਾਂ ਪੂਰਾ ਅਸਰ ਪੈਂਦਾ ਜੀ। ਹੁਣ ਦੇਖੋ ਤੁਸੀਂ, ਲੰਘਣਾ ਕਿਤੇ ਸੌਖਾ? ਕੋਈ ਆ ਲੰਘ ਨਹੀਂ ਸਕਦਾ ਉਰੇ ਜੀ, ਬਹੁਤ ਔਖਾ। ਕੱਲ੍ਹ ਜਦੋਂ ਕੋਈ ਗੱਡੀ ਲੰਘਦੀ ਆ ਤਾਂ ਪਾਣੀ ਸਾਰਾ ਅੰਦਰ ਜਾਂਦਾ। ਕੱਲ੍ਹ ਰੋਕ ਲਾਈ ਹੋਈ ਸੀ ਉਰੇ, ਗੱਭੇ ਗੱਡੀ ਖੜਾਉਣੀ ਪਈ, ਧੱਕਾ ਬਹੁਤ।
ਨਗਰ ਕੌਂਸਲ ਕੋਈ ਧਿਆਨ ਨਹੀਂ ਦਿੰਦੀ ਜੀ ਇਹਦੇ ਵੱਲ?
ਨਾ ਜੀ ਨਾ, ਛੇ ਮਹੀਨੇ ਹੋ ਗਏ ਉਹ ਨਾਲੀ ਬੰਦ ਨੂੰ ਜੀ। ਕੋਈ ਆਂਦਾ ਛੇ ਮਹੀਨੇ ਤੋਂ ਵੱਧ ਹੋ ਸਕਦੇ ਨੇ, ਘੱਟ ਨਹੀਂ ਹੈਗੇ।
ਕੋਈ ਨਾਲੀ ਕੱਢਣੇ ਨਹੀਂ ਆਉਂਦਾ ਜੀ।
ਕੋਈ ਬੰਦਾ ਨਹੀਂ ਕੱਢਣ ਆਇਆ ਉੱਥੇ, ਕੱਢ ਕੇ ਦੋ ਦਿਨ ਚ ਚਲੇ ਗਏ। ਕਿਸੇ ਨੇ ਆ ਕੇ ਦੇਖਿਆ ਨਹੀਂ ਬਾਅਦ ਚ ਵੀ ਕੰਮ ਸਹੀ ਹੋਇਆ ਕਿ ਨਹੀਂ। ਉੱਪਰ ਕੋਈ ਇਹਨਾਂ ਦੇ ਅਫਸਰ ਹੀ ਨਹੀਂ ਕੋਈ ਸਹੀ ਹੈਗਾ। ਉੱਥੇ ਦੇਖੋ ਤੁਸੀਂ ਜਾ ਕੇ, ਪਹਿਲਾਂ ਖੰਨਾ ਰੋਡ ਉਰੇ ਪੱਟਿਆ, ਫਿਰ ਪਰੇ ਜਾ ਕੇ ਪੱਟਿਆ। ਹਿਸਾਬ ਕਿਤਾਬ ਕਿਸੇ ਨੂੰ ਕੋਈ ਪਤਾ ਹੀ ਨਹੀਂ ਵੀ ਆਉਂਦਾ। ਕੋਈ ਬੰਦੇ ਕਾਰੀਗਰ ਬੁਲਾਓ ਤੁਸੀਂ, ਜਿਹੜੇ ਕੰਮ ਵਾਲੇ ਬੰਦੇ ਨੇ, ਇਸ ਕੰਮ ਵਾਲੇ ਜਿਹੜੇ ਸੀਵਰੇਜ ਦਾ ਪਤਾ ਹੈ ਜਿਨ੍ਹਾਂ ਨੂੰ। ਉੱਥੇ ਉੱਕਣੇ ਪਾਣੀ ਉੱਤੇ 'ਚ ਹੀ ਚੱਲ ਰਿਹਾ ਜੀ।
ਹਰੇਕ ਬਰਸਾਤ ਨੂੰ ਇਹੀ ਹਾਲ ਹੁੰਦਾ ਜੀ।
ਇਹੀ ਹਾਲ ਜੀ, ਸਾਨੂੰ ਤਾਂ ਦੇਖਦੇ ਪੱਚੀ ਸਾਲ ਤੋਂ ਇੱਕਣੇ ਆ ਜੀ।
ਪੱਚੀ ਸਾਲਾਂ ਤੋਂ ਇਹੀ ਵਿਕਾਸ ਆ ਜੀ ਸਾਡਾ। ਟਿੰਕੂ ਵਾਲੀ, ਅਸੀਂ ਚੌੜੇ ਬਾਜ਼ਾਰ ਦੇ ਦੁਕਾਨਦਾਰ ਆ ਜੀ, ਸਾਰੇ ਦੁਕਾਨਦਾਰ ਖੜੇ ਆ ਅਸੀਂ। ਪਿਛਲੇ ਪੱਚੀ ਤੀਹ ਸਾਲਾਂ ਤੋਂ ਆ ਸਾਡਾ ਵਿਕਾਸ ਆ, ਸਾਡਾ ਬਦਲਾਅ ਆ। ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਹੁਣ ਆਪ ਦੀ ਸਰਕਾਰ ਲੈ ਕੇ ਆਏ, ਹੁਣ ਆਪ ਦੀ ਸਰਕਾਰ ਦਾ ਵੀ ਬੁਰਾ ਹੀ ਹਾਲ ਆ। ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਾਡੇ ਲੇਡੀਜ਼ ਗਾਹਕ ਨੇ ਆਉਣਾ, ਸਾਡੇ ਤਾਂ ਜੈਂਟਸ ਗਾਹਕ ਸਕੂਟਰ ਮੋਟਰਸਾਈਕਲ ਤੋਂ ਬਿਨਾਂ ਆ ਨਹੀਂ ਸਕਦਾ ਜੀ। ਦੇਖੋ ਤਾਂ ਅਸੀਂ ਹਾਲ ਕੀ ਆ ਜੀ, ਕਿੰਨੇ ਸਾਲਾਂ ਤੋਂ ਇਹੀ ਕਹਿੰਦੇ ਆ ਰਹੇ ਆ। ਸਾਡੀ ਜਦੋਂ ਨਵੇਂ ਐਮਐਲਏ ਸਾਹਿਬ ਨਾਲ ਗੱਲਬਾਤ ਹੋਈ ਸੀ, ਉਦੋਂ ਵੀ ਕਿਹਾ ਸੀ ਵੀ ਇੱਕੋ ਹੀ ਮੁੱਦਾ ਸਾਡਾ, ਉਹ ਮੁੱਦਾ ਉੱਥੇ ਦਾ ਉੱਥੇ ਹੀ ਖੜਾ ਵਾ। ਪਿਛਲੇ ਬਰਸਾਤਾਂ 'ਚ ਇੱਕ ਵਾਰੀ ਪਾਣੀ ਚੱਲਿਆ, ਮੁੜ ਕੇ ਉੱਥੇ ਦਾ ਉੱਦਾਂ ਹੀ ਆ। ਛੇ ਛੇ ਮਹੀਨੇ, ਸਾਲ ਸਾਲ ਸਾਡੀਆਂ ਨਾਲੀਆਂ ਨਹੀਂ ਸਾਫ਼ ਕਰਨ ਆਉਂਦਾ ਕੋਈ। ਇੰਨਾ ਬੁਰਾ ਹਾਲ ਆ ਕਮੇਟੀ ਦਾ। ਪਤਾ ਨਹੀਂ ਕਹਿੰਦੇ ਜੀ ਉਹ ਪਲਾਂਟ ਚੱਲ ਪਿਆ, ਕਦੇ ਕਹਿੰਦੇ ਰੁਕ ਗਿਆ ਜੀ, ਹੁਣ ਪਤਾ ਨਹੀਂ ਪਲਾਂਟ ਦਾ ਕੀ ਬਣਿਆ ਜੀ, ਪਤਾ ਨਹੀਂ ਉਹ ਵੀ ਹੁਰਦ ਬੁਰਦ ਹੋ ਗਿਆ। ਜਿਹਨੂੰ ਪੱਚੀ ਸਾਲਾਂ 'ਚ ਅਮਰੀਕ ਸਿੰਘ ਜੀ ਨੇ ਨਹੀਂ ਚਲਾ ਸਕੇ, ਹੁਣ ਚੱਲਿਆ, ਹੁਣ ਵੀ ਉੱਦਾਂ ਹੀ ਬੰਦ ਪਿਆ ਵਾ।
ਗਾ- ਅ, ਦੁਕਾ- ਦੁਕਾਨਦਾਰੀ ਦੀ ਗੱਲ ਕਰੀਏ ਤਾਂ ਕਿੰਨਾ ਕੁ ਅਸਰ ਪੈਂਦਾ?
ਆਹ ਦੁਕਾਨਦਾਰੀ ਦੇਖੋ ਜੀ ਜ਼ੀਰੋ ਪਰਸੈਂਟ ਹੈ ਜੀ। ਕੋਈ ਗਾਹਕ ਆਊਗਾ ਕਿੱਥੋਂ ਜੀ? ਦੇਖੋ ਅਸੀਂ ਅਸੀਂ ਖੁਦ ਚੱਪਲਾਂ ਉੱਪਰ ਕਿੱਥੇ ਰੱਖ ਕੇ ਕਿੱਦਾਂ ਆਊਗਾ ਜੀ, ਦੇਖੋ।
ਜਿਵੇਂ ਦੇਖਿਆ ਜਾਂਦਾ ਵੀ ਸਕੂਲ ਵੀ ਸਾਹਮਣੇ ਆ, ਬੱਚੇ ਪੜ੍ਹਨ ਆਉਂਦੇ ਨੇ।
ਉਹ ਸਕੂਲ ਦੇ ਬਾਹਰ ਵੀ ਇੰਨਾ ਹੀ ਪਾਣੀ ਖੜਾ ਜੀ। ਸਕੂਲ ਵਾਲਿਆਂ ਦਾ ਵੀ ਬੱਚੇ ਆਪਣਾ ਮੂਹਰੇ ਬੰਨ ਬੁੰਨ ਲਾ ਕੇ ਅੰਦਰ ਵੜਦੇ ਨੇ, ਅਦਰਵਾਈਜ਼ ਬੁਰਾ ਹਾਲ ਹੀ ਹੈ ਜੀ।
ਬਿਲਕੁਲ ਨਹੀਂ ਮਿਲੀ ਜੀ।
ਕੋਈ ਕੋਈ ਹੱਲ ਹੀ ਨਹੀਂ ਹੋਇਆ। ਮੈਂ ਆਹੀ ਗੱਲ ਅਮਰੀਕ ਸਿੰਘ ਅ, ਢਿੱਲੋਂ ਸਾਹਿਬ ਨੂੰ ਕਹਿ ਰਿਹਾ ਸੀਗਾ ਵੀ ਤੁਸੀਂ ਦੱਸੋ ਵੀ ਅ, ਕੀ- ਕੀ ਕਰਕੇ ਦਿੱਤਾ ਸਮਰਾਲੇ ਨੂੰ। ਹੁਣ ਦੀ ਸਰਕਾਰਾਂ ਦਾ ਕੀ ਭਾਲ ਰਹਿੰਦੀ, ਜਦੋਂ ਉਹ ਉਹ ਲੋਕਲ ਹੋਣ ਦੇ ਬਾਵਜੂਦ ਵੀ ਨਹੀਂ ਸਮਰਾਲੇ ਦਾ ਕਰਿਆ। ਇੱਕ ਵਾਰ ਬੜਾ ਮੀਂਹ ਪਿਆ ਹੋਇਆ ਤੇ ਜਦ ਜਗਜੀਵਨ ਸਿੰਘ ਖੀਰਨਿਆਂ ਦੇ ਘਰ ਵੀ ਪਾਣੀ ਵੜਿਆ ਤੇ ਸਰਦਾਰ ਅਮਰੀਕ ਸਿੰਘ ਢਿੱਲੋਂ ਦੇ ਵੀ ਪਾਣੀ ਵੜਿਆ। ਮੈਂ ਕਿਹਾ ਜਦ ਤੁਹਾਡੇ ਐਮ ਐਲ ਏਆਂ ਦੇ ਪਾਣੀ ਵੜਿਆ ਹੋਇਆ, ਸਾਡਾ ਕੀ ਹੱਲ ਹੋਊਗਾ? ਅਮ ਵੀ ਬਿਲਕੁਲ ਕਿਸੇ ਨੇ ਸੋਚਿਆ ਹੀ ਨਹੀਂ ਹੈਗਾ ਵੀ ਪਾਣੀ ਦੇ। ਸਾਡੀ ਕਿ- ਵਧੀਆ ਤਹਿਸੀਲ ਸੀ ਸਮਰਾਲਾ, ਅੱਜ ਅਸੀਂ ਅਮ, ਪਿੱਛੇ ਨੂੰ ਗਏ ਹਾਂ, ਅੱਗੇ ਨੂੰ ਐਡਵਾਂਸ ਨਹੀਂ ਹੋਏ ਹੈਗੇ। ਸਾਡੇ ਕੋਲ ਤਾਂ ਕੋਈ ਤਰੱਕੀ ਨਹੀਂ ਹੋਈ। ਸਾਨੂੰ ਸਾਨੂੰ ਕਿਹੜੀ ਤਰੱਕੀ ਮਿਲੀ, ਦੱਸੋ ਤਾਂ ਸਹੀ, ਸਾਨੂੰ ਕਿਹੜੀ ਤਰੱਕੀ ਦਿੱਤੀ ਹੈ ਇਹਨਾਂ ਨੇ ਸਰਕਾਰਾਂ ਨੇ?
ਬਾਰਿਸ਼ ਦੇ ਕਾਰਨ ਗਾਹਕਾਂ ਦਾ ਕਿੰਨਾ ਕੁ ਫਰਕ ਪੈਂਦਾ?
ਗਾਹਕ ਹੈ ਹੀ ਨਹੀਂ। ਗਾਹਕ ਤਾਂ ਸਾਡੀ ਗੁਰੂ ਨਾਨਕ ਰੋਡ ਤੇ ਹੁਣ ਹੁਣ ਆਹ, ਮ, ਮ, ਪਾ- ਪਾਲ ਸਿੰਘ ਕਹਿ ਰਿਹਾ ਵੀ ਗੁਰੂ ਨਾਨਕ ਰੋਡ ਨਹੀਂ ਜੀ, ਇਹ ਤਾਂ ਨਰਕ ਰੋਡ ਹੈ। ਹੈਂ, ਮੈਂ ਨਰਕ ਰੋਡ ਬਣ ਗਿਆ, ਕਾਰੋਬਾਰ ਕਿੱਥੋਂ ਆਉਣਾ ਜੇ ਗੋਡੇ?
ਦੇਖੋ, ਇਹਦੇ ਵਿੱਚ ਦੋ ਗੱਲਾਂ ਨੇ। ਆਪਣਾ ਜਿਹੜਾ ਸ਼ਹਿਰ ਹੈਗਾ, ਇਹਦੇ ਪੰਜਾਹ ਪਰਸੈਂਟ ਤੋਂ ਵੱਧ ਏਰੀਏ ਵਿੱਚ ਸੀਵਰ ਨਹੀਂ ਹੈਗਾ ਤੇ ਲਗਭਗ ਪੰਜਾਹ ਕੁ ਪਰਸੈਂਟ ਏਰੀਆ ਜਿਹੜਾ ਐਸਟੀਪੀ ਨਾਲ ਜੁੜਿਆ ਹੋਇਆ, ਤੇ ਜਿਹੜਾ ਪਾਣੀ ਦੀ ਨਿਕਾਸੀ ਹੁੰਦੀ ਹੈ ਉਹ ਸਾਰੀ ਐਸਟੀਪੀ ਦੇ ਥਰੂ ਹੀ ਹੋਣੀ ਹੁੰਦੀ ਹੈ। ਤੇ ਇੱਕ ਤਾਂ ਇਹ ਬਹੁਤ ਵੱਡੀ ਦਿੱਕਤ ਹੈ। ਇਹਦੇ ਲਈ ਇੱਕ ਕਾਫੀ ਵੱਡਾ ਪ੍ਰੋਜੈਕਟ ਬਣਾਇਆ ਗੌਰਮੈਂਟ ਵੱਲੋਂ ਤੇ ਉਹ ਸਾਡੇ Punjab Water Supply and Sewerage Board ਉਹਤੇ ਕੰਮ ਕਰ ਰਿਹਾ, ਤੇ ਇੱਥੇ ਸੀਵਰੇਜ ਪੈਣ ਦਾ ਕੰਮ ਵੀ ਜਲਦੀ ਤੁਹਾਡੇ ਸ਼ੁਰੂ ਹੋ ਜਾਣਾ ਜਿਹੜੇ ਏਰੀਏ ਨਹੀਂ ਜੁੜੇ ਹੋਏ ਉਹਨਾਂ ਵਾਸਤੇ। ਇਸ ਤੋਂ ਇਲਾਵਾ ਇਹਦੇ ਨਾਲ ਮੈਂ ਤੁਹਾਨੂੰ ਹੋਰ ਵੀ ਦੱਸੂੰਗਾ ਵੀ ਇੱਕ ਆਪਣੇ ਵਾਟਰ ਸਪਲਾਈ ਵੀ ਸ਼ਹਿਰ ਦੇ ਬੜੇ ਥੋੜ੍ਹੇ ਹਿੱਸੇ ਦੇ ਵਿੱਚ ਸੀਗੀ, ਤੇ ਹੁਣ ਇਸ ਵੇਲੇ ਸੌ ਪਰਸੈਂਟ ਸ਼ਹਿਰ ਵਾਟਰ ਸਪਲਾਈ ਪਾਉਣ ਲਈ, ਪੀਣ ਵਾਲਾ ਪਾਣੀ ਟੂਟੀ ਵਾਲਾ ਮੁਹੱਈਆ ਕਰਾਉਣ ਲਈ ਆਪਣਾ ਇੱਕ ਪ੍ਰੋਜੈਕਟ ਚੱਲ ਰਿਹਾ, ਉਹ ਸ਼ੁਰੂ ਹੋ ਚੁੱਕਿਆ ਹੈ। ਮੈਨੂੰ ਲੱਗਦਾ ਵੀ ਪੰਦਰਾਂ ਵੀਹ ਦਿਨ, ਮਹੀਨਾ ਹੋ ਗਿਆ ਉਹਨੂੰ ਚੱਲਦੇ ਨੂੰ, ਪਾਈਪਾਂ ਉਹਦੀਆਂ ਪੈ ਗਈਆਂ ਨੇ, ਤੇ ਹੋ ਸਕਦਾ ਉਹ ਸਾਲ ਦੇ ਵਿੱਚ ਵਿੱਚ ਆਪਣਾ ਅਗਲੀਆਂ ਗਰਮੀਆਂ ਤੱਕ ਪੂਰੇ ਸ਼ਹਿਰ ਨੂੰ ਪੀਣ ਵਾਲਾ ਪਾਣੀ ਤਾਂ ਵੀ ਮੁਹੱਈਆ ਹੋ ਜਾਏਗਾ।
ਸਰ
ਤੇ ਜਿਹੜਾ ਇਹ ਹੈਗਾ ਏਰੀਆ ਆਪਣਾ ਡੱਬੀ ਬਾਜ਼ਾਰ ਹੈਗਾ ਤੇ ਹਰਨਾਮਪੁਰਾ ਹੈਗਾ, ਪੁਰਾਣਾ ਜਿਹੜਾ ਹੈਗੀ ਮਾਰਕੀਟ ਹੈਗੀ ਹੈ, ਏਰੀਆ ਬੜਾ ਨੀਵਾਂ ਹੈਗਾ ਸ਼ੁਰੂ ਤੋਂ ਹੀ ਤੁਹਾਨੂੰ ਪਤਾ ਹੈ। ਤੇ ਇੱਕ ਇਹ ਜਦੋਂ ਤੱਕ ਕਿਤੇ ਪੂਰਾ ਸੀਵਰ ਨਹੀਂ ਪੈਂਦਾ, ਇਹਨੂੰ ਆਪਾਂ ਪੱਕਾ ਤਾਂ ਨਹੀਂ ਕਹਿ ਸਕਦੇ ਵੀ ਹੱਲ ਹੋ ਜਾਏਗਾ, ਪਰ ਅਸੀਂ ਫਿਰ ਵੀ ਪਿਛਲੇ ਜੇ ਕੁਝ ਮਹੀਨਿਆਂ ਦੇ ਵਿੱਚ ਇੱਕ ਤਾਂ ਜਿਹੜਾ ਖੰਨਾ ਰੋਡ ਦਾ ਸੀਵਰੇਜ ਸੀਗਾ ਉਹਨੂੰ ਅਸੀਂ ਐਸਟੀਪੀ ਨਾਲ ਜੋੜ ਦਿੱਤਾ। ਇੱਕ ਜਿਹੜਾ ਸੀਗਾ ਆਪਣੀ ਪੁਰਾਣਾ ਬਾਜ਼ਾਰ ਚੰਡੀਗੜ੍ਹ ਰੋਡ ਹੈਗਾ, ਉਹਦਾ ਕੁਝ ਏਰੀਆ ਸੀਗਾ ਜਿਹੜਾ ਨਹੀਂ ਜੁੜਿਆ ਹੋਇਆ ਸੀਗਾ, ਉਹਨੂੰ ਵੀ ਅਸੀਂ ਡਾਇਰੈਕਟ ਕਰ ਦਿੱਤਾ। ਤੇ ਆਪਣਾ ਅੱਗੇ ਨਾਲ ਦਾ ਇੰਪਰੂਵਮੈਂਟ ਹੋ ਰਹੀ ਹੈ, ਪਰ ਇਸ ਨੂੰ ਅਜੇ ਥੋੜ੍ਹਾ ਟਾਈਮ ਲੱਗਣਾ ਹੈ।
ਸਰ ਆਜ਼ਾਦੀ ਤੋਂ ਬਾਅਦ ਹੁਣ ਤੱਕ ਕਿੰਨੇ ਸਾਲ ਬੀਤ ਗਏ ਨੇ, ਪਰ ਸੀਵਰੇਜ ਤੇ ਪਾਣੀ ਦੀ ਜਿਹੜੀ ਹੈ ਲੋਕਾਂ ਨੂੰ ਸਮੱਸਿਆ ਨਾਲ ਜੂਝਣਾ ਪੈ ਰਿਹਾ, ਕਿਵੇਂ ਦੇਖਦੇ ਹੋ ਜੀ?
ਹਾਂ, ਠੀਕ ਹੈ ਵੀ ਹੁਣ ਬਹੁਤ ਟਾਈਮ ਬੀਤ ਚੁੱਕਿਆ, ਪਰ ਉਹਦਾ ਇੱਕ ਤਾਂ ਵੱਡਾ ਕਾਰਨ ਸੀ ਐਸਟੀਪੀ ਹੈ ਨਹੀਂ ਸੀਗਾ, ਠੀਕ ਹੈ ਨਾ ਜੀ। ਦੋ ਕੁ ਸਾਲ ਪਹਿਲਾਂ ਆਪਣਾ ਐਸਟੀਪੀ ਸ਼ੁਰੂ ਹੋ ਗਿਆ, ਉਹਦੇ ਨਾਲ ਕਾਫੀ ਰਾਹਤ ਕੁਝ ਏਰੀਆ ਤਾਂ ਮਿਲ ਚੁੱਕੀ ਹੈ।
ਤੇ ਪੀਣ ਵਾਲਾ ਪਾਣੀ ਵੀ ਤੁਸੀਂ ਦੇਖ ਲਓ ਵੀ ਪਹਿਲੋਂ ਵੀ ਅਜੇ ਵੀ ਸਾਡਾ ਇੱਕ ਵੱਡੇ ਏਰੀਏ 'ਚ ਨਹੀਂ ਹੈਗੀਆਂ ਪਾਈਪਾਂ, ਤੇ ਜਦੋਂ ਹੁਣ ਤਾਂ ਪੈ ਰਹੀਆਂ ਹੈਗੀਆਂ ਤੇ ਵਧੀਆ ਗੱਲ ਹੈ।
ਸਰ, ਇੱਕ ਲੋਕਾਂ ਦਾ ਕਹਿਣਾ ਵੀ ਉਹ ਸਵੇਰ ਅੱਜ ਆਏ ਸੀਗੇ ਸ਼ਿਕਾਇਤ ਲੈ ਕੇ ਪਾਣੀ ਦੀ, ਪਰੰਤੂ ਨਗਰ ਕੌਂਸਲ ਹੀ ਪਾਣੀ ਦੇ ਵਿੱਚ ਡੁੱਬੀ ਪਈ ਆ, ਵੀ ਇਹ ਬਾਕੀਆਂ ਦਾ ਕੀ ਹੱਲ ਕਰੂਗੀ?
ਹਾਂ, ਦੇਖੋ, ਇਹ ਸ਼ਹਿਰ ਬੜਾ ਪੁਰਾਣਾ ਵਸਿਆ ਹੋਇਆ ਤੇ ਜਿਹੜੀਆਂ ਮੇਨ ਸੜਕਾਂ ਨੇ ਉੱਚੀਆਂ ਹੋ ਚੁੱਕੀਆਂ। ਜਿਹੜਾ ਸਾਡਾ ਸ਼ਹਿਰ, ਜਿਹੜੇ ਸਾਡਾ ਆਫਿਸ ਜਿੱਥੇ ਤੁਸੀਂ ਬੈਠੇ ਹੋ ਇਸ ਵੇਲੇ, ਇਹ ਵੀ ਕਾਫੀ ਲੋ ਲਾਈਂਗ ਏਰੀਆ ਹੈ ਤੇ ਲੋ ਲਾਈਂਗ ਏਰੀਆ 'ਚ ਨੈਚੁਰਲੀ ਪਾਣੀ ਜਦੋਂ ਬਾਰਿਸ਼ ਕਾਫੀ ਜ਼ਿਆਦਾ ਹੁੰਦੀ ਹੈ, ਪਾਣੀ ਭਰ ਜਾਂਦਾ ਹੈ ਤੇ ਉਹਦੀ ਨਿਕਾਸੀ ਜਿਹੜੀ ਹੁੰਦੀ ਹੈ ਉਹ ਥੋੜ੍ਹੀ ਹੌਲੀ ਹੌਲੀ ਹੁੰਦੀ ਹੈ। ਇਹ ਥੋੜ੍ਹਾ ਜਿਹਾ ਟਾਈਮ ਲੱਗਦਾ, ਪਾਣੀ ਸਾਰਾ ਨਿਕਲ ਜਾਣਾ।
ਤੁਸੀਂ ਵੀ ਨਗਰ ਕੌਂਸਲ 'ਚ ਅੱਜ ਹੁਣ ਦਫ਼ਤਰ ਆਏ ਹੋ, ਐਂਟਰ ਕੀਤਾ, ਪਾਣੀ ਦੀ ਸਮੱਸਿਆ ਨਾਲ ਜੂਝਣਾ ਪਿਆ ਹੋਣਾ ਜੀ?
ਹਾਂ, ਨਹੀਂ, ਪਾਣੀ ਹੈਗੇ। ਮੈਂ ਤੁਹਾਨੂੰ ਇਹੀ ਗੱਲ ਦੱਸੀ ਨਾ, ਜਦੋਂ ਜ਼ਿਆਦਾ ਬਾਰਿਸ਼ ਹੁੰਦੀ ਹੈ ਤੇ ਪਾਣੀ ਲੋ ਲਾਈਂਗ ਏਰੀਆ 'ਚ ਖੜਦਾ ਹੀ ਖੜਦਾ। ਸਾਡੇ ਦਫ਼ਤਰ ਨੀਵਾਂ ਬਣਿਆ ਹੋਇਆ ਕਿਉਂਕਿ ਬਹੁਤ ਪੁਰਾਣਾ ਏਰੀਆ, ਬੜਾ ਪੁਰਾਣਾ ਸਮੇਂ ਦਾ ਬਣਿਆ ਹੋਇਆ। ਜਿਹੜੇ ਏਰੀਆ ਪੁਰਾਣੇ ਬਣੇ ਹੋਏ, ਸੜਕਾਂ ਬਾਅਦ 'ਚ ਉੱਚੀਆਂ ਹੋ ਚੁੱਕੀਆਂ ਨੇ। ਤੇ ਉਹ ਜਿਹੜਾ ਇਹ ਹੁਣ ਆਪਣਾ ਪ੍ਰੋਜੈਕਟ ਹੈਗਾ, ਉਹਦੇ ਵਿੱਚ ਮੈਨੂੰ ਲੱਗਦਾ ਵੀ ਇਹ ਸਮੱਸਿਆ ਜਦੋਂ ਇਹ ਆਪਣਾ ਚੱਲ ਪਊਗਾ, ਸੀਵਰੇਜ ਪੂਰਾ ਪੈ ਜਾਏਗਾ, ਤਾਂ ਫਿਰ ਕੋਈ ਸਮੱਸਿਆ ਰਹਿਣੀ ਨਹੀਂ ਹੈ, ਕਿਉਂਕਿ ਸਭ ਤੋਂ ਵੱਡਾ ਕੰਮ ਸੀਗਾ ਐਸਟੀਪੀ ਲਗਾਉਣ ਦਾ, ਉਹ ਹੋ ਚੁੱਕਿਆ।
प्रॉपर्टी बेचने और खरीदने के लिए संपर्क करें फेयर डील प्रॉपर्टीज।